ਤੋਂ ਇਹਦੇ ਚ ਇੱਕ ਬੜੀ ਪੋਜ਼ਿਟਿਵ ਮੈਂ ਕਿਹਾ ਪਹਿਲੇ ਤਾਂ ਨਹੀਂ ਆਪਾਂ ਖਬਰ ਕਰੀਏ। ਔਰ ਅੱਛਾ ਕਾਰਗੁਜ਼ਾਰੀ ਪੁਲਿਸ ਦੀ ਰਹੀ ਹੈ। ਇਹਦੇ ਚ 6 శ్రీਲੰਕਨ ਨੈਸ਼ਨਲ ਸੀਗੇ ਜੋ ਕੁਮਣਾਏ ਸੀ ਇੰਡੀਆ ਔਰ ਦਿੱਲੀ ਦੇ ਵਿੱਚ ਉਹ ਉਥੇ ਇੱਕ ਉਹਨਾਂ ਨੂੰ ਹੋਰ శ్రీਲੰਕਾ ਦਾ ਹੀ ਬੰਦਾ ਮਿਲਿਆ। ਜਿਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ ਉਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ। ਤੇ ਇਹ ਉਸ ਚਾਂਸੇ 'ਚ ਆ ਗਏ। ਇਹਨਾਂ ਨੇ ਕਿਹਾ ਵੀ ਠੀਕ ਹੈ ਉਹਨੇ ਕਿਹਾ ਕੁਝ ਪੈਸੇ ਲੱਗਣਗੇ ਤੇ ਤੁਸੀਂ ਸਾਨੂੰ ਵੀਜ਼ਾ ਲਵਾ ਦਿਓ ਸੋ ਜਿਹੜੇ 6 ਜਣੇ ਘੁੰਮਣ ਆਏ ਸੀ ਉਹਨਾਂ ਚੋਂ 4 ਜਣੇ ਆ ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ ਤੇ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ ਉੱਥੇ ਆ ਕੇ ਇਹ ਚਾਰ শ্রীলੰਕਨ ਨੈਸ਼ਨਲ ਜਿਹੜੇ ਆਏ ਇਹਦੇ ਚ ਇੱਕ ਨਿਲੂ ਚਿਤਨ ਹੈ ਇੱਕ ਉਹਨਾਂ ਦੇ ਹੈਗੇ ਜੋਹਨ ਕਾਰਬੀਕਾ ਲਲਤ ਪ੍ਰਿੰਕਾ ਕਨਿਸ਼ਕਾ ਉਸਮਰਧਨ ਇਹ ਸਾਰੇ ਉੱਥੇ ਦਿੱਲੀ ਸੀਗੇ ਤੇ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਦਿੱਲੀ ਮਿਲਿਆ ਸੀ ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤੇ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਤੁਹਾਡਾ ਵੀਜ਼ਾ ਲੱਗ ਗਿਆ ਤੁਸੀਂ ਸਾਡੇ ਨਾਲ ਚੱਲੋ ਦੂਜੇ ਉੱਥੇ ਹੀ ਰਹਿ ਕੇ ਹੋਟਲ 'ਚ ਤੋਂ ਇੱਥੇ ਇਤੋਂ ਨਾਲ ਲੈ ਕੇ ਚਾਂਸੇ ਦਾ ਕਿ ਵੀਜ਼ਾ ਤੁਹਾਡਾ ਲੱਗ ਜੇਗਾ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ ਦੋ ਕਿਡਨਾਪ ਹੋ ਗਏ ਤੁਸੀਂ 8000 ਯੂ ਐਸ ਡਾਲਰ ਸਾਨੂੰ ਦਿਓ ਨਹੀਂ ਤਾਂ ਹੀ ਇਹ ਬੰਦੇ ਰੀਲੀਜ਼ ਹੋ ਸਕਣਗੇ ਸੋ ਪੁਲਿਸ ਨੂੰ 30 12 ਨੂੰ ਇਹ ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਗ ਥਾਣੇ ਜੀ ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ 192 ਨੰਬਰ ਔਰ ਉਹਦੇ ਜੀ ਤਫਤੀਸ਼ ਦੇ ਵਿੱਚ डीसीपी ਮਡੇਰ ਸਾਹਿਬ ਦੀ ਸੁਪਰਵੀਜ਼ਨ ਦੇ ਵਿੱਚ ਹਰਪਾਲ ਸਿੰਘ ਏਡੀਸੀਪੀ ਵਿਨੀਤ ਸਾਡੇ ਏਸੀਪੀ ਸਾਹਿਬ ਈਸਟ ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇਨਚਾਰਜ ਸਾਰੇ ਇਕਦਮ ਐ ਐਕਸ਼ਨ ਚ ਆਏ ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿੱਥੇ ਦੋਨੇ ਬੰਦੇ ਪਹਿਲਾਂ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ ਚ ਉਸ ਤੋਂ ਸੀ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟਰੇਸ ਕਰਨ ਚ ਲੱਗੇ ਉਹਦੇ ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਇੱਕ ਦਾ ਨਾਮ ਹੈਗਾ ਅੰਕਿਤ ਇਹ ਬਾਈਕ ਸਾਲ ਦਾ ਹੈਗਾ ਇਹ ਰਾਮਗੜ੍ਹ ਪਿੰਡ ਪੈਂਦਾ ਕਪੂਰਥਲੇ ਚ ਉੱਥੋਂ ਦਾ ਰਹਿਣ ਵਾਲਾ ਹੈ ਇਟਲੀ ਤੋਂ ਡਿਪੋਰਟ ਹੋਇਆ ਹੋਇਆ ਹੈ 5 ਮਹੀਨੇ ਪਹਿਲਾਂ ਹੁਣ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ ਹੈ ਭੜਾਈ ਦੇ ਵਿੱਚ 12ਵੀਂ ਪਾਸ ਹੈ ਇੰਦਰਜੀਤ ਜਿਹੜਾ ਹੈ ਇਹ ਚੰਦਪੁਰ ਪਿੰਡ ਹੈਗਾ ਪਤਾਰਾ ਥਾਣਾ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ 22 ਸਾਲ ਦਾ ਤੇ 12ਵੀਂ ਪਾਸ ਆ ਕੰਮ ਕੋਈ ਨਹੀਂ ਕਰਦਾ ਜੇ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ ਇਹਦੇ ਖਿਲਾਫ ਤਿੰਨ ਮੁਕਦਮੇ ਪਹਿਲਾਂ ਚੱਜੇ ਨੇ 1 458 ਵਗੈਰਾ ਦਾ ਜਿਹੜਾ ਸੀਰੀਅਸ ਹੁੰਦਾ ਹੈ ਕਿਸੇ ਨੂੰ ਲਰਕਿੰਗ ਹਾਊਸ ਸਟ੍ਰੈਸ ਪਾਇਆ ਸਟ ਨਾਈਟ ਐਂਡੀਪੀਐਸ ਦਾ ਹੈਗਾ ਰਾਮਾ ਮੰਡੀ ਜਲੰਧਰ ਕਮਿਸ਼ਨਰੇਟ ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ੈਕਟ ਦਾ ਇੱਥੇ ਪਰਚਾ ਹੈਗਾ ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ ਉਹ ਇੱਕ ਕਾਰ ਹੈ Swift Desire ਔਰ ਕੁਝ ਪੈਸੇ ਇਹਨਾਂ ਨੇ ਉਹਦੇ ਜਿਹੜਾ ਅੰਕਿਤ ਹੈ ਉਹਦੇ ਖਾਤੇ 'ਚ ਪਾਏ ਸੀਗੇ ਉਹ ਵੀ ਅਸੀਂ ਫ੍ਰੀਜ਼ ਕਰਾ ਰਹੇ ਹਾਂ ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਚੰਦ ਹੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਤਲਾਬ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ শ্রীলੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ ਔਰ ਤਿੰਨਾ ਚੋਂ ਦੋ ਮੁਲਜ਼ਮ ਅਸੀਂ ਫੜ ਲਿਆ ਤੀਸਰਾ ਮੁਲਜ਼ਮ ਵੀ ਜਲਦੀ ਫੜਿਆ ਜਾਏਗਾ ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਦੀ ਜਗ੍ਹਾ ਹੈ ਉਹ ਕੀ ਪਿੰਡ ਤੱਲਣ ਕਾਫੀ ਮਸ਼ਹੂਰ ਪਿੰਡਾ ਹੈ ਜਿੱਥੇ ਗੁਰਦੁਆਰਾ ਸਾਹਿਬ ਵੀ ਨੇ ਜਲੰਧਰ ਦੇ ਹਾਤੀ ਦੇ ਵਿੱਚ ਪੈਂਦਾ ਉੱਥੋਂ ਇਹ ਗ੍ਰਿਫਤਾਰ ਕੀਤੇ ਗਏ ਨੇ ਜਿਹੜਾ ਇੱਕ ਲੜਕਾ ਬਾਕੀ ਆ ਉਹ ਗੁਰਪ੍ਰੀਤ ਹੈਗਾ ਪੀਰ ਮਾਨਾ ਬਟਾਲਾ ਗੁਰਦਾਸਪੁਰ ਦਾ ਇਹ ਵੀ ਇਟਲੀ ਤੋਂ ਵਾਪਸ ਆਇਆ ਹੈ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ ਹੈ